ਮੁਹੱਬਤ ਦੋ ਪ੍ਰਕਾਰ ਦੀ ਹੈ, ਇੱਕ ਹਕੀਕੀ ਤੇ ਇੱਕ ਮਜਾਜੀ। ਜਿਹੜਾ ਮਜਾਜੀ ਹੈ ਉਹ ਸੰਸਾਰਕ ਹੈ, ਤੇ ਸੰਸਾਰਕ ਇਸ਼ਕ ਦੇ ਅੰਦਰ ਅਸੀਂ ਸੌਦੇਬਾਜ਼ੀਆਂ ਕਰਦੇ ਹਾਂ ਕਿ ਮੈਂ ਤੈਨੂੰ ਤੇਰੇ ਜਨਮ ਦਿਨ ਤੇ ਆਹ ਦਿੱਤਾ, ਤੂੰ ਮੈਨੂੰ ਕੀ ਦਿੱਤਾ? ਮੈਂ ਤੇਰੇ ਲਈ ਆਹ ਕੀਤਾ, ਤੂੰ ਮੇਰੇ ਲਈ ਕੀ ਕੀਤਾ? ਮੈਂ ਤੇਰੇ ਲਈ ਆਪ ਦੇ ਮਾਂ ਪਿਓ ਛੱਡੇ, ਤੂੰ ਮੇਰੇ ਲਈ ਕਿਹਨੂੰ ਛੱਡਿਆ? ਇਹ ਮਜਾਜੀ ਇਸ਼ਕ ਹੈ, ਇਹ ਚੋਜ ਨੇ, ਇਹ ਮਨਮੁਖ ਬਿਰਤੀ ਦਾ ਸੁਭਾਅ ਹੈ। ਜਿਹੜਾ ਗੁਰਮੁਖ ਬਿਰਤੀ ਦਾ ਮਾਲਕ ਹੋਵੇਗਾ, ਉਹਦੇ ਅੰਦਰ ਹੁੰਦਾ ਹੈ ਹਕੀਕੀ ਇਸ਼ਕ। ਇਹ ਹਕੀਕੀ ਇਸ਼ਕ ਉਸ ਪਰਮਾਤਮਾ ਦੇ ਨਾਲ ਹੁੰਦਾ ਹੈ, ਉਸ ਮਾਲਕ ਦੇ ਨਾਲ ਹੁੰਦਾ ਹੈ। ਤੇ ਹਕੀਕੀ ਇਸ਼ਕ ਕਰਨ ਵਾਲੇ ਜਿਹੜੇ ਇਨਸਾਨ ਨੇ, ਚੇਤਾ ਰੱਖਿਓ ਗੁਰਮੁਖ ਪਿਆਰਿਓ, ਉਹ ਇਸ ਕਰਕੇ ਨਹੀਂ ਪਿਆਰ ਕਰਨਗੇ ਕਿ ਬਦਲੇ ਦੇ ਵਿੱਚ ਰਿਟਰਨ ਕੀ ਮਿਲ ਰਿਹਾ, ਕੋਠੀ ਮਿਲੀ ਜਾਂ ਨਹੀਂ ਮਿਲੀ, ਗੱਡੀ ਮਿਲੀ ਕਿ ਨਹੀਂ ਮਿਲੀ, ਰੋਗ ਦੂਰ ਹੋਏ।